پوري فالتو دا علي کو قليس سوريالسي او ਦੀ ਸ਼ਰਮਾ ਮੁਨਮਾ ਮੁਤੀ ਸ਼ਰਮਾ ਮੁਨਮਾ ਮੁਤੀ ਸ਼ਰਮਾ ਮੁਨਮਾ ਇਹ ਆਪਣੀ ਫੈਮਲੀ ਦੇ ਨਾਲ ਇੱਥੋਂ ਗੁਜ਼ਰ ਰਹੀ ਸੀ ਕਿ ਔਰ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਕਾਉਂਸਲਰ ਨੇ ਹਰਪ੍ਰੀਤ ਕੌਰ ਜੀ ਅੱਜ ਇਸ ਸੜਕ ਦਾ ਕੰਮ ਕਰਵਾ ਰਹੇ ਸੀਗੇ ਔਰ ਇਸ ਮੌਕੇ ਤੇ ਪਹੁੰਚ ਕੇ ਕਈ ਦਿਨਾਂ ਤੋਂ ਇਹ ਸੜਕ ਦੇ ਖਸਤਾ ਹਾਲਾਤ ਸੀਗੇ ਔਰ ਕਿਸੇ ਵੀ ਆਮ ਆਦਮੀ ਪਾਰਟੀ ਦੇ ਚਾਹੇ ਮੰਤਰੀ ਹੋਣ ਚਾਹੇ ਇੱਥੇ ਹਲਕਾ ਇੰਚਾਰਜ ਹੋਣ ਸਪੈਸ਼ਲੀ ਵਿਬੂਤੀ ਸ਼ਰਮਾ ਜੀ ਨੇ ਇੱਥੇ ਆ ਕੇ ਇੱਥੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜੋ ਮੈਨੂੰ ਇਹਨਾਂ ਵੱਲੋਂ ਦੱਸਿਆ ਗਿਆ ਔਰ ਇੱਥੇ ਖੜੇ ਹੋ ਕੇ ਉਹਨਾਂ ਦੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਵੱਲੋਂ ਵੀ ਇਹਨਾਂ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹਨਾਂ ਦੇ ਬੇਟੇ ਵੱਲੋਂ ਵੀ ਅਪਸ਼ਬਦ ਵਰਤੇ ਗਏ ਨੇ ਸਾਡੇ ਕਾਂਗਰਸ ਦੇ ਕਾਉਂਸਲਰ ਸਾਹਿਬਾਨ ਦੇ ਖਿਲਾਫ ਔਰ ਮੈਂ ਹੈਰਾਨ ਆ ਕਿ ਇੱਕ ਮਹਿਲਾ ਹੋ ਕੇ ਜੋ ਅੱਜ ਸਮਾਜ ਦੇ ਲਈ ਇੰਨੀ ਸੇਵਾ ਕਰ ਰਹੇ ਨੇ ਅੱਜ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਆਪਣੀ ਵਾਹ ਵਾਹ ਹੀ ਖੱਟਣ ਵਾਸਤੇ ਅੱਜ ਇੱਥੋਂ ਤੱਕ ਗਿਰ ਚੁੱਕੀ ਹੈ ਕਿ ਅੱਜ ਸਿਰਫ ਔਰ ਸਿਰਫ ਉਦਘਾਟਨ ਕਰਨ ਲਈ ਇੱਥੇ ਆਣਾ ਚਾਹੇ ਤਾਂ ਕਿ ਆਪਣੀ ਹਾਈ ਕਮਾਂਡ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਏ ਦੱਸ ਸਕਣ ਕਿ ਪਠਾਨਕੋਟ ਦੇ ਵਿੱਚ ਅਸੀਂ ਕੰਮ ਕਰਵਾ ਰਹੇ ਜਦ ਕਿ ਕੋਈ ਕੰਮ ਨਹੀਂ ਹੈ ਕਰਵਾ ਰਹੇ ਕਾਰ ਬੈਠੇ ਨੇ ਵਰਕਰ ਵੀ ਇਹਨਾਂ ਦੇ ਆਪਸ ਦੇ ਵਿੱਚ ਛੱਡ ਕੇ ਜਾ ਰਹੇ ਨੇ ਕੋਈ ਇਹਨਾਂ ਦਾ ਵਰਕਰ ਇਹਨਾਂ ਦਾ ਸਾਥ ਦੇ ਕੇ ਰਾਜ਼ੀ ਨਹੀਂ ਹੈ ਪ੍ਰਾਣੇ ਪ੍ਰਾਣੇ ਆਮ ਆਦਮੀ ਪਾਰਟੀ ਦੇ ਵਰਕਰ ਇਹਨਾਂ ਨਾਲ ਨਾਲ ਤੱਕ ਨਹੀਂ ਲੱਭਦੇ ਔਰ ਐਦਾਂ ਦੀ ਤੱਕੇਸ਼ਾਹੀ ਜੇ ਸਾਡੀ ਮਹਿਲਾ ਕਾਂਗਰਸ ਦੇ ਔਰ ਸਾਡੇ ਵਰਕਰਸ ਦੇ ਨਾਲ ਖਾਸ ਤੌਰ ਤੇ ਕਾਉਂਸਲਰ ਸਾਹਿਬਾਨ ਨਾਲ ਐਦਾਂ ਹੋਏਗਾ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਔਰ ਮੈਂ ਪੰਜਾਬ ਕਾਂਗਰਸ ਪ੍ਰਵਕਤਾ ਹੋਣ ਦੇ ਨਾਤੇ ਇਸ ਦੀ ਕੜੀ ਨਿੰਦਾ ਕਰਦੀ ਹਾਂ ਔਰ ਇਸ ਚੀਜ਼ ਦੀ ਖਬਰ ਮੈਂ ਆਪਣੇ ਹਾਈ ਕਮਾਂਡ ਰਾਜਾ ਵਡਿੰਗ ਜੀ ਨੂੰ ਵੀ ਦੱਸਾਂਗੀ ਕਿ ਅੱਜ ਆਮ ਆਦਮੀ ਪਾਰਟੀ ਇਸ ਹੱਦ ਤੱਕ ਉਤਰ ਚੁੱਕੀ ਹੈ ਕਿ ਕ੍ਰੈਡਿਟ ਲੈਣ ਵਾਸਤੇ ਇੱਥੇ ਵਾਵੇ ਖੱਟਣ ਵਾਸਤੇ ਇਥੇ ਉਦਘਾਟਨ ਕਰਾਉਣ ਦੇ ਮੌਕੇ ਤੇ ਕਾਂਗਰਸੀਆਂ ਦੇ ਕੰਮ ਦੇ ਵਿੱਚ ਅਰਚਨ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕੀ ਲੋੜ ਪੈ ਗਈ ਕਿ ਚੋਣ ਜਾਰਤਾ ਲੱਗਣ ਤੋਂ ਬਾਅਦ ਇਹਨਾਂ ਨੂੰ ਜਿਹੜੇ ਆਪਣੇ ਇੱਥੇ ਉਦਘਾਟਨ ਕਰਨ ਦੀ ਨੋਬਤ ਆ ਗਈ ਹੈ ਤੇ ਆਪਣਾ ਜਿਹੜਾ ਹੈ ਕ੍ਰੈਡਿਟ ਲੈਣ ਦੀ ਕੋਸ਼ਿਸ਼ ਲੜਾਈ ਦੇਖੋ ਤੁਸੀਂ ਜਾਣਦੇ ਹੋ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਪੈਸ਼ਲੀ ਪਠਾਨਕੋਟ ਦੀ ਜੇ ਮੈਂ ਗੱਲ ਕਰਾਂ ਕਾਰਪੋਰੇਸ਼ਨ ਨੂੰ ਕਿਸੇ ਵੀ ਪੂਰੇ ਢੰਗ ਨਾਲ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਇਨਫੈਕਟ ਹਰ ਚੀਜ਼ ਦੇ ਵਿੱਚ ਅੜਚਨਾ ਪਾਈਆਂ ਜਾ ਰਹੀਆਂ ਨੇ ਕੋਈ ਵੀ ਇੱਥੇ ਟੈਂਡਰ ਪਾਸ ਹੁੰਦਾ ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਚਾਹੀਏ ਹਲਕਾ ਇੰਚਾਰਜ ਹਰ ਕੰਮ ਦੇ ਵਿੱਚ ਅੜਿੰਗਾ ਪਾਉਣ ਦੀ ਕੋਸ਼ਿਸ਼ਾਂ ਕਰਦੇ ਨੇ ਪਰ ਮੈਂ ਇਹਨਾਂ ਨੂੰ ਸਲਾਮ ਕਰਦੀ ਹਾਂ ਇਹਨਾਂ ਦੇ ਕੰਮ ਨੂੰ ਕਿ ਅੱਜ ਕੜੀ ਮੁਸ਼ਕਲ ਲਗਾਤਾਰ ਮੁਸ਼ਕਲ ਕਰਨ ਦੇ ਬਾਵਜੂਦ ਅੱਜ ਇੱਥੇ ਤੱਕ ਪਹੁੰਚੇ ਕਿ ਅੱਜ ਸੜਕ ਦਾ ਕੰਮ ਲੱਗਿਆ ਸਰਕਾਰ ਆਮ ਆਦਮੀ ਪਾਰਟੀ ਦੀ ਔਰ ਕੰਮ ਕਾਂਗਰਸ ਦੇ ਸਾਡੇ ਵਰਕਰ ਕਰਵਾ ਰਹੇ ਸੀ 2019 ਦੇ ਔਰ ਇਹ ਪੈਸੇ ਇਹ ਜਿਹੜਾ ਫੰਡ ਅਲੋਕੇਟ ਹੋਏ ਨੇ ਔਰ ਇਹ 2019 ਦੇ ਅਲੋਕੇਟ ਹੋਏ ਨੇ ਔਰ ਅੱਜ ਇੰਨੀ ਅੜਚਨਾ ਪਾਹ ਦੇ باوجود ਵੀ ਸਾਡੀ ਮਹਿਲਾ ਕਾਉਂਸਲਰ ਨੇ ਇੰਨੀ ਮੁਸ਼ਕਤਾਂ ਨਾਲ ਅੱਜ ਕੰਮ ਸ਼ੁਰੂ ਕਰਵਾਇਆ ਸੋ ਮੈਨੂੰ ਲੱਗਦਾ ਹੈ ਬਹੁਤ ਵੱਡੀ ਗੱਲ ਹੈ। ਸਰ ਅੱਜ ਵੀ ਪਹਿਲੇ ਮੀਡੀਆ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਹੈ ਗੱਲ ਇਦਾਂ ਹੈ ਕਿ ਇਹ ਕੰਮ ਅਸੀਂ 2018 ਦੇ ਵਿੱਚ ਆਪਾਂ ਸੀਵਰ ਦਾ ਕੰਮ ਸ਼ੁਰੂ ਕਰਾਇਆ ਸੀ। ਉਹਦੇ ਵਿੱਚ ਆਪਾਂ ਸੀਵਰ ਦੀ ਲਾਈਨ ਪਾਈ ਸੀ ਤੇ ਜਿਹਦੇ ਵਿੱਚ ਬੀਟੀ ਬਿਲ ਸਾਡਾ ਸੜਕ ਬਣਾਉਣ ਦਾ ਨਾਲ ਸੀ ਜਿਹੜਾ ਆਪਾਂ ਮੰਡੀਪੁਰ ਨੂੰ ਟਰਾਂਸਫਰ ਕਰਵਾਇਆ। ਉਹਦੇ ਵਿੱਚ ਕੀ ਹੋਇਆ ਉਸ ਦੌਰ ਦੇ ਵਿੱਚ ਇਲੈਕਸ਼ਨ ਆ ਗਏ। ਪੱਲੇ ਐਮਪੀ ਦੇ ਇਲੈਕਸ਼ਨ ਆ ਗਏ ਜਦੋਂ ਜਖਰ ਸਾਹਿਬ ਨੇ ਇਲੈਕਸ਼ਨ ਲੜਿਆ ਉਦੋਂ ਕੰਮ ਰਹਿ ਗਿਆ ਫਿਰ ਆਪਾਂ ਰਿਪੇਅਰ ਕਰਵਾਈ ਤੇ ਬਰਸਾਤ ਕਰਕੇ ਜਦੋਂ ਸੀਵਰ ਪਿਆ ਉਹਨੂੰ 1 ਸਾਲ 1.5 ਸਾਲ ਰਿਪੇਅਰ ਵਾਸਤੇ ਉਹਨੂੰ ਟਾਈਮ ਦੇਣਾ ਪੈਂਦਾ ਸੜਕ ਬੰਦੀ ਹੈ ਉਸ ਤੋਂ ਬਾਅਦ ਆਪਾਂ 2022 ਦੇ ਵਿੱਚ ਆਪਾਂ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ ਪੱਲੀ ਸਿਜਾਨਪੁਰ ਰੋਡ ਦੀ ਸੜਕ ਬਣਾਈ ਸੀ ਉਦੋਂ ਵੀ ਇਹਨਾਂ ਨੇ ਸਾਰੇ ਲੋਕਾਂ ਕੋਲ ਸਾਈਨ ਕਰਾ ਕੇ ਉਸ ਕੰਮ ਬੰਦ ਕਰਵਾਉਣ ਦੀ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਉਸੇ ਤਰ੍ਹਾਂ ਅੱਜ ਵੀ ਇਹਨਾਂ ਨੇ ਕੀ ਕੀਤਾ ਕਿ ਇਹ ਕੰਮ ਨੂੰ ਅੱਜ ਸਾਨੂੰ ਚਾਲੂ ਕੀਤਾ ਨੇ 5-6 ਦਿਨਾਂ ਪੂਰੇ ਪਿੰਡ ਨੂੰ ਪਤਾ ਸਾ ਕਿ ਦੌੜਿਆ ਇਹਨਾਂ ਨੇ ਅੱਜ ਆ ਕੇ ਬਾਵਾਹੀ ਖਟਣ ਦੀ ਜੱਦ ਕੀਤੀ ਇਹਦੇ ਵਿੱਚ ਮਦਦ ਸਾਡੀ ਵਿਕਾਸ ਸੈਣੀ ਨੇ ਕੀਤੀ ਅਸੀਂ ਉਹਨੇ ਕੋਈ ਕਾਂਗਰਸ ਬੀਜੇਪੀ ਹੋਰ ਕੋਈ ਆਪ ਨਹੀਂ ਦੇਖੀ ਉਹਨੇ ਮਦਦ ਕਰਕੇ ਤੇ ਐਸਡੀਓ ਮੰਡੀ ਬੋਰਡ ਨੇ ਸਾਡਾ ਸੁਣਾ ਸੁਣਾਈ ਕੀਤੀ ਤੇ ਸੜਕ ਦਾ ਕੰਮ ਸ਼ੁਰੂ ਕਰਾਇਆ ਤੇ ਅੱਜ ਇਹਨਾਂ ਨੇ ਆ ਕੇ ਮੇਰੇ ਨਾਲ ਹੱਥੋ ਪਾਈ ਕੀਤੀ ਮੈਨੂੰ ਗਾਲੀ ਗਲੋਚ ਕੀਤੀ ਪਲੱਸ ਕੀਰਤੀ ਦਾ ਬੇਟਾ ਜਿਹੜਾ ਆ ਇਹਦੇ ਨਾਲ ਮੁੰਡਾ ਸਕੂਟਰੀ ਚਲਾ ਕੇ ਆ ਰਿਹਾ ਸੀ ਸਾਡੇ ਕੋਲ ਲਾਗੇ ਮੁੰਡੇ ਸੀ ਪ੍ਰੈਸ ਰਿਪੋਰਟਰ ਰਵੀ ਲਾਗੇ ਖੜਾ ਸੀ ਕਹਿੰਦਾ ਤੈਨੂੰ ਗੋਲੀ ਮਿchnੀ ਆ ਮੈਨੂੰ ਕਹਣਾ ਤੇ ਮੈਨੂੰ ਜਾਨੂ ਮਾਰਨ ਦੀ ਮੈਨੂੰ ਧਮਕੀ ਦੇ ਕੇ ਗਿਆ ਜੇ ਮੇਰੇ ਕੱਲ ਨੂੰ ਮੇਰੇ ਪਰਿਵਾਰ ਨੂੰ ਮੈਨੂੰ ਜਾਂ ਮੇਰੇ ਕਿਸੇ ਵੀ ਸਾਥੀ ਨੂੰ ਕੁਝ ਵੀ ਆ ਉਸ ਦੇ ਵਿੱਚ ਇਹਦਾ ਪਰਾ ਬੇਟਾ ਬਬੂਤੀ ਸ਼ਰਮਾ ਬੇਟਾ ਬਬੂਤੀ ਸ਼ਰਮਾ ਤੇ ਬਬੂਤੀ ਸ਼ਰਮਾ ਦਾ ਬੇਟਾ ਤੇ ਨਾਲ ਜਿਹੜੇ ਦੇ ਸਾਥੀ ਇੱਥੇ ਆਏ ਹੋਏ ਆ ਉਹਦੇ ਉਹਦੇ ਤੇ ਹੋਇਆ ਹੀ ਤੇ ਮੈਂ ਇੱਕ ਗੱਲ ਹੋਰ ਕਹਿੰਦਾ ਇਹਨਾਂ ਨੇ ਅੱਗੇ ਵੀ ਜਿਹੜਾ ਬੀਜੇਪੀ ਦੇ ਵਿੱਚੋਂ ਨਿਕਲ ਗਿਆ ਜਿਹਾ ਆਪ ਤੇ ਗਿਆ ਦੀਪ ਮੈਰਾ ਇਹਨੇ ਪਹਿਲੇ ਵੀ ਮੇਰੇ ਤੇ ਜਾਨ ਲਵਾ ਹਲ ਮਾ ਕੀਤਾ ਇਹਦੇ ਤੇ 452 ਦਾ ਕੇਸ ਆ ਇਹਨੇ ਅੱਜ ਉਹਦੇ ਡਰ ਦੇ ਨਾਲ ਬਬੂਤੀ ਸ਼ਰਮਾ ਦੇ ਸਪੋਰਟ ਦੇ ਚੱਕਰ ਦੇ ਵਿੱਚ ਅਨੇ ਉਹਨੇ ਮੈਨੂੰ ਫੇਰ ਕਾਲਾ ਗੱਡੀਆਂ ਪਰ ਮੈਂ ਆਪਾਂ ਕੋਈ ਰੰਚੇ ਸਵਾਈ ਨਹੀਂ ਅਸੀਂ ਡੋਲਮੇਟ ਦੀ ਰਾਜਨੀਤੀ ਕਰਨਾ ਜਾਣਦੇ ਆ ਨਾ ਕਿ ਹੱਥੋਂ ਪਾਈ ਦੀ ਇਹਨੇ ਜਦੋਂ ਵੀ ਆਂਦੇ ਆ ਤੁਸੀਂ ਦੇਖੋ ਕਾਲੀ ਇੰਦਾ ਬੰਦਾ ਖੜੋਇਆ ਸੱਟੇ ਦੇ ਪੈਸੇ ਲਾਂਦੇ ਉਹ ਬੂ ਬੂ ਤਿਸ਼ਰਮੇ ਦੇ ਟੀਮ ਦਾ ਬੰਦਾ ਸੀ ਜਦ ਕਿ ਸਾਰਿਆਂ ਨੂੰ ਪਤਾ ਤੇ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਆ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਧੱਕੇਵਾਜੀ ਕਰ ਰਿਹਾ ਤੇ ਆਪਣੀ ਬਦਮਾਸ਼ੀ ਦੱਸ ਰਿਹਾ ਆ ਓ ਹੋ ਜੀ ਸਰ ਕੀ ਹੈਗਾ ਸਾਲ ਮਾਮਾ ਜਿਹੜਾ ਆਪਦੇ ਵਿੱਚ ਜਿਹੜੀ ਗੁੱਟ ਵਾਲੀ ਜਿਹੜੀ ਸਾਹਮਣੇ ਆਈ ਹੈ ਕਾਫੀ ਝੜਗ ਰਾਇ ਚਾਹ ਤਾਂ ਸਾਹਮਣੇ ਹੈ ਦੇਖੋ ਲੜਾਈ ਝਗੜਾ ਕੋਈ ਨਹੀਂ ਮੈਂ ਆਪਣੇ ਮਾਧੋਪੁਰ ਨੂੰ ਜਾ ਰਿਹਾ ਸੀਗਾ ਵਿਚੋ ਦੀ ਲੰਘਦਾ ਵੇ ਆਇਆ ਇੱਥੇ ਦੇਖਿਆ ਵਾ ਮਸ਼ੀਨਾਂ ਬਹੁਤ ਸਾਰਾ ਖੜੀਆਂ ਸੀਗੀਆਂ ਤੇ ਮੈਂ ਉਹਨੂੰ ਬੁਲਾਇਆ ਇੱਥੇ ਇਹਨਾਂ ਦਾ ਕੋਈ ਅਫਸਰ ਸੀਗਾ ਆਪਣੇ ਉਹਦਾ ਮੰਡੀ ਬੋਰਡ ਦਾ ਉਹਨੂੰ ਪੁੱਛਿਆ ਵੀ ਇਹਨੂੰ ਮੈਂ ਕਿਹਾ ਜਿਹੜਾ ਕਹਿੰਦਾ ਕੀ ਮੈਂ ਕਿਹਾ ਕੀ ਕਰਨ ਲੱਗਾ ਕਹਿੰਦਾ ਆਪਾਂ ਸੜਕ ਪਾਣੀ ਹੈ ਤੇ ਮੈਂ ਕਿਹਾ ਜਰਾ ਵਧੀਆ ਤਰੀਕੇ ਨਾਲ ਪਾਇਓ ਕੋਈ ਲਮਣਾ ਆਏ ਮੈਂ ਗੱਲ ਕਰ ਰਿਹਾ ਸੀ ਤੇ ਪਿੱਛੋਂ ਇਹ ਆਪਣੇ ਜਤਨਵਾਲੀਆ ਇਹ ਠੇਕੇਦਾਰ ਆਇਆ ਇੱਥੇ ਤੇ ਇਹਨੂੰ ਇਹ ਲੱਗਿਆ ਹੋਵੇ ਪਤਾ ਨਹੀਂ ਮੇਰੀ ਕੋਈ ਸ਼ਿਕਾਇਤ ਕਰਨ ਆ ਗਿਆ ਇਹ ਕਹਿੰਦਾ ਜੀ ਅਸੀਂ ਵਧੀਆ ਕੰਮ ਕਰਨੇ ਹੁੰਦੇ ਆ ਮੈਂ ਕਿਹਾ ਯਾਰ ਮੈਂ ਤੈਨੂੰ ਬੁਲਾਇਆ ਹੀ ਨਹੀਂ ਤੂੰ ਐਵੇਂ ਬੋਦੋ ਬੋਦੀ ਆਪਣੇ ਹੋ ਲਾ ਪਿਆ ਹਣ ਇਹਨੇ ਕੀ ਕੀਤਾ ਇਹਨੇ ਰੋਲਾ ਪਾਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਇਹ ਕੋਈ ਪੰਜ ਸੱਤ ਬੰਦੇ ਸੀਗੇ ਕੋਈ ਸ਼ਰਾਬੀ ਸ਼ਰਬੀ ਉਹ ਉੱਥੇ ਇਕੱਠੇ ਕਰ ਲਏ ਉੱਥੇ ਤੇ ਸਾਡੇ ਮੁੜੇ ਇੱਥੇ ਖੜੇ ਸੀਗੇ ਇਹ ਵੀ ਸਾਰੇ ਆਸੀਂ ਕੋਈ ਨਾ ਤੇ ਦੇਖੋ ਮਾਰਕੀਟ ਕਮੇਟੀ ਵੱਲੋਂ ਮੰਡੀਕਰਨ ਬੋਰਡ ਵੱਲੋਂ ਸੜਕ ਬਣ ਰਹੀ ਹੈ ਪੰਜਾਬ ਸਰਕਾਰ ਸੜਕ ਬਣਾ ਰਹੀ ਹੈ ਇਹ ਬੰਦਾ ਜਿਹੜਾ ਇਹ ਠੇਕਦਾਰੀ ਕਰਦਾ ਪਿਆ ਠੇਕਦਾਰੀ ਕਰਦਾ ਕਰਦਾ ਰਹੇ ਲੋਕਾਂ ਨੂੰ ਜਦੋਂ ਇਹ ਗੱਲ ਕਹਿੰਦਾ ਉੱਥੇ ਜਾ ਕੇ ਜੀ ਮੈਂ ਸੜਕ ਬਣਾ ਰਿਹਾ ਮੈਂ ਕੋਲੋ ਸੜਕ ਬਣਾ ਰਿਹਾ ਇਹਨੂੰ ਕੋਈ ਪੁੱਛੇ ਤੂੰ ਤੂੰ ਆਪਣੇ ਕੋਈ ਖਾਤੇ 'ਚ ਪੈਸੇ ਕਢਾਇਆ ਤੇ ਇੱਥੇ ਸੜਕ ਬਣਾ ਰਿਹਾ ਸਰਕਾਰ ਦਾ ਕੰਮ ਹੈ ਮੰਡੀ ਮੰਡੀ ਬੋਰਡ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਹੈ ਔਰ ਪੰਜਾਬ ਸਰਕਾਰ ਕੰਮ ਕਰਾਇਆ ਕਰਦੀ ਇਹਦੇ ਦੀ ਕੋਈ ਦੂਰ ਆਈ ਨਹੀਂ ਤੇ ਇਹ ਐਮਏ ਆ ਕੇ ਕਦੀ ਕਹਿੰਦਾ 2019 ਦਾ ਆ ਗਿਆ ਜੀ 20 ਦਾ ਆ ਗਿਆ ਫਲਾਣਾ ਇਹ ਮਤਲਬ ਇਹਨੇ ਬੜੀ ਖੱਪਾਈ ਔਰ ਗਾਲਾਂ ਕਢਣੀਆਂ ਸ਼ੁਰੂ ਕਰਤੀਆਂ ਮੈਂ ਫਿਰ ਹਾਥੀ ਜੋੜੇ ਇਹਨਾਂ ਦੇ ਅੱਗੇ ਮੈਂ ਕਹਾਂ ਯਾਰ ਅਸੀਂ ਕਿਉਂਕਿ ਅਸੀਂ ਹੈਗੇ ਆ ਇੱਕ ਅੱਛੇ ਨਾਗਰਿਕ ਅਸੀਂ ਲੜਨਾ ਚਾਹਦੇ ਨਹੀਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਅਸੀਂ ਕਦੀ ਸਾਡੀ ਪਾਰਟੀ ਦੇ ਵਿੱਚ ਦੇਖਿਆ ਕੋਈ ਸਾਡੇ ਕਿਸੇ ਅੱਜ ਦਿਨ ਤੱਕ ਕਿਸੇ ਕਾਰਕਟਰਤਾਂ ਨੇ ਕੋਈ ਫਾਲਤੂਚੀ ਬੋਲਦੇ ਨਹੀਂ ਅਸੀਂ ਤਾਂ ਸੋ ਕੋ ਲੋਕਾਂ ਨਾਲ ਪਿਆਰ ਕਰਨ ਵਾਸਤੇ ਆਏ ਆਂ ਕੋਈ ਲੜਨ ਝਗੜਨ ਨਹੀਂ ਥੋੜੀ ਆਏ ਆਂ ਤੋ ਇਹ ਇਹਨੇ ਖੱਪਾਣੀ ਸ਼ੁਰੂ ਕਰਤੀ ਔਰ ਜਦੋਂ ਇੱਥੇ ਬੜੀ ਖੱਪ ਕੋ ਪ ਤੇ ਮੈਂ ਫੋਨ ਕੀਤਾ ਆਪਣੇ ਐਸ ਐਚਓ ਇੱਕ ਨੰਬਰ ਡਿਵੀਜ਼ਨ ਉੱਥੇ ਆ ਗਏ ਉਹਨਾਂ ਨੇ ਕਿਹਾ ਭਾਈ ਤੁਸੀਂ ਜਾਓ ਅਸੀਂ ਉੱਥੋਂ ਆ ਗਏ ਬਸ ਇੰਨੀ ਗੱਲ ਹੋਈ ਆ ਉੱਥੇ ਇਹਨੇ ਰੋਲਾ ਪਾਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਮੈਂ ਸੁਣਿਆ ਹੋਣ ਵੇ ਬੇਜ ਬੂਜੇ ਨੂੰ ਬੁਲਾ ਲਿਆ ਫਿਰ ਕੋਈ ਟੀਨਾ ਚੋਦਰੀ ਪਤਾ ਨਹੀਂ ਕੌਣ-ਕੌਣ ਇਹਨੇ ਆਪਣੇ ਬੰਦੇ ساتھ ਲੈ ਜੇ ਜੇ ਅਸੀਂ ਲੜਾਈ ਕਰਨੀ ਹੁੰਦੀ ਤਾਂ کیا ਮੇਰੀ ਮੇਰੇ ਪਾਰਟੀ ਇੱਥੇ ਨਹੀਂ ਹੈਗੀ ਮੇਰੀ ਆਮ ਆਦਮੀ ਪਾਰਟੀ ਦੇ ਕੋਲ ਵਰਕਰ ਨਹੀਂ ਹੈਗੇ ਜਾਂ ਮੇਰੀ ਆਮ ਆਦਮੀ ਪਾਰਟੀ ਕੋਲ ਲੀਡਰ ਨਹੀਂ ਹੈਗੇ ਮੈਂ ਵੀ ਸਾਰੇ ਆਪਣੇ ਇੱਥੇ ਲੀਡਰ ਇਕੱਠੇ ਕਰ ਲੰਦਾ ਮਹਿਲਾ ਲੀਡਰ ਘੱਟੀ ਕਰ ਲੈਂਦਾ ਜੁਵਾ ਸਾਡੇ ਚਿਹਰੇ ਆ ਗਰੇ ਨੇ ਤਗੜੇ ਮੁੜੇ ਆ ਅਸੀਂ ਸਾਰੇ ਇੱਥੇ ਘੱਟੇ ਕਰਨਾ ਪਰ ਅਸੀਂ ਲੜਾਈ ਥੋੜੀ ਗਾ ਪਖਾਨਕੋਟ ਨੂੰ ਕੋਈ ਲੜਾਈ ਦਾ ਖਾੜਾ ਥੋੜੀ ਬਣਾਉਣਾ ਜੀ ਅਸੀਂ ਤਾਂ ਸਿਰਫ ਇਹ ਹੈ ਬਈ ਚਲੋ ਅਨੂੰ ਇਹ ਗੱਲ ਕਹੀ ਬਈ ਯਾਰ ਜੇ ਸੜਕ ਬਣਾਉਣ ਲੱਗਾ ਤੇ ਵਧੀਆ ਔਰ ਅੱਛੇ ਤਰੀਕੇ ਨਾਲ ਬਣਾਈ ਕਿਉਂਕਿ ਇਹ ਮੈਨੂੰ ਖਤਰਾ ਆ ਕਿ ਇਸ ਇਹਨੇ ਠੇਕਾ ਲੈਦਾ ਇੱਥੇ ਇਹ ਪੈਟੀ ਠੇਕੇਦਾਰ ਬਣਿਆ ਆ ਕਿ ਠੇਕਾ ਕਿਸੇ ਹੋਰ ਕਰਾਇ ਪੈਟੀ ਠੇਕੇਦਾਰ ਬਣਿਆ ਮੈਨੂੰ ਇਹ ਸੀਗਾ ਕਿ ਇਸ ਬੰਦੇ ਨੇ ਕੰਮ ਜਿਹੜਾ ਬੜਾ ਘੱਟੀਆਂ ਕਰਨਾ ਪਿੱਛੇ ਜੀ ਵੀ ਇਹਦਾ ਖੱਪ ਪਈ ਆ ਇੱਥੇ ਇਨੇ ਸਾਰੇ ਉਥੇ ਆਪਣੇ ਖਾਨਪੁਰ ਦੀ ਮਿੱਟੀ ਵੇਚ ਲਈ। ਸਰ ਇੱਕ ਲੋਕਲ ਲਗਾਇਆ ਗਿਆ ਕਿ ਭੂਤੀ ਸ਼ਰਮਦੇ ਬੇਟੇ ਵੱਲੋਂ ਔਰ ਕਾਰਗਰ ਵੱਲੋਂ ਜਾਣ ਤੋਂ ਮਗਰੋਂ ਧਮਕੀ ਵੀ ਦਿੱਤੀ ਗਈ ਹੈ। ਮੇਰੀ ਸੁਣੋ ਗੱਲ। ਮੇਰਾ ਬੇਟਾ ਉਥੇ ਆ ਹੀ ਨਹੀਂ। ਇਹ ਇਸ ਗੱਲ ਦਾ ਤੇ ਐਸ ਐਚ ਓ ਦਵਿੰਦਰ ਪ੍ਰਕਾਸ਼ ਜਿਹੜੇ 1 ਨੰਬਰ ਡਿਵੀਜ਼ਨ ਦੇ ਹੈਗੇ ਨਾ ਉਹਨਾਂ ਕੋ ਗਵਾਣ ਜਿਸਲੇ ਉਥੇ ਆਏ ਉਹਨਾਂ ਨੂੰ ਪੁੱਛ ਲਓ ਵੀ ਮੇਰਾ ਬੇਟਾ ਉਥੇ ਆਇਆ ਨਹੀਂ। ਮੇਰਾ ਬੇਟਾ ਤੇ ਆ ਕਿਨਾਂ ਦਾ ਨੌਕਰੀ ਕਰਦਾ ਉਹ ਆਪਣੀ ਨੌਕਰੀ ਤੇ ਹੈਗਾ ਇਹ ਤੇ ਇੱਕ ਮਤਲਬ ਡਰਾਮੇबाजी ਹੈ ਨਾ ਬੇਟੇ ਬੇਟਾ ਬੇਟਾ ਕਿਥੋਂ ਆ ਗਿਆ। ਬੇਟਾ ਨਾ ਨਾਗਾਜ ਤੱਕ ਕਿਸੇ ਮੇਰੇ ਕਾਮਜ ਨਾ ਕਿਸੇ ਰਾਜਨੀਤੀ ਚ ਤੇ ਮਤਲਬ ਉਹ ਇੱਕ ਜਾਣ ਕੇ ਉਹ ਕਿਸੇ ਨੇ ਦੱਸਿਆ ਹੋਣਾ ਨਾ ਕਿ ਸਲਾਹਕਾਰ ਬੜੇ ਨੇ ਕਹਿੰਦੇ ਸਲਾਹ ਦਿੱਤੀ ਹੋਣੀ ਹੈ ਵੀ ਇਹਦਾ ਨਾਮ ਲਓਗੇ ਵੀ ਇਹਨੇ ਜਾਲ ਤੋਂ ਮਾਰਨ ਦੀ ਧਮਕੀ ਦਿੱਤੀ ਹੈ ਤਾਂ ਇਹ ਗੱਲ ਕਿਸ ਨੇ ਮੰਨੀ ਤੇ ਇਸ ਕਰਕੇ ਉਹਨੇ ਬੇਟਾ ਵਿੱਚ ਉਹ ਕਰਤਾ ਉੱਥੇ ਐਸ ਐਚ ਓ ਖੜਾ ਆ ਇੱਕ ਨੰਬਰ ਡਿਵੀਜ਼ਨ ਦੇ ਐਸ ਐਚ ਓ ਵਿਧਰ ਪ੍ਰਕਾਸ਼ ਮੌਕੇ ਤੇ ਖੜਿਆ ਆ ਪੁਲਿਸ ਮੌਕੇ ਤੇ ਖੜੀ ਆ ਦਿਖਾ ਦੇ ਨਾ ਮੇਰਾ ਬੇਟਾ ਕਿੱਥੇ ਆਇਆ ਤੇ ਕਦੋਂ ਉਹਨੇ ਜਾਨੋਂ ਮਾਰ ਸਾਰਿਆਂ ਕੋਲ ਉੱਥੇ ਮੋਬਾਈਲ ਸੀ ਹਰ ਬੰਦੇ ਨੇ ਰਿਕਾਰਡਿੰਗ ਕੀਤੀ ਆ ਉੱਥੇ ਹਰ ਬੰਦਾ ਜਿਹੜਾ ਉੱਥੇ ਕਿਉਂਕਿ ਆਈ ਟਾਈਮ ਮੋਬਾਈਲ ਦਾ ਜਮਾਨਾ ਸਾਰੇ ਕੋਲ ਮੋਬਾਈਲ ਆ ਗਏ ਨਾ ਹਰ ਬੰਦਾ ਰਿਕਾਰਡਿੰਗ ਕਰਿਆ ਕਰਦਾ ਹੀ ਇੱਕ ਵੀ ਕੋਈ ਲਫਜ਼ ਮੇਰੇ ਬੇਟੇ ਦੇ ਮੂੰਹੋਂ ਨਿਕਲਿਆ ਜਾਓ ਉੱਥੇ ਮੇਰਾ ਬੇਟਾ ਹੋਏਗਾ ਤੇ ਮੈਂ ਮੈਂ ਤਾਂ ਰਾਜਨੀਤੀ ਛੱਡਣ ਵਾਲਾ ਬੰਦਾ ਆ ਇਦਾਂ ਮਤਲਬ ਇਹ ਐਵੇਂ ਝੂਠੇ ਕਿਉਂਕਿ ਇਹ ਇਹ ਬੇਸਿਕਲੀ ਇਹ ਬੰਦਾ ਬਦਮਾਸ਼ ਆ ਆਪਣਾ ਜਿਹੜਾ ਬਾਲੀਆ ਹੈਗਾ ਇਹ ਪਹਿਲਾਂ ਵੀ ਬੜੀ ਬੜੀ ਇਹਨੇ ਲੜਾਈਆਂ ਲੜੀਆਂ ਔਰ ਇਹ ਮਤਲਬ ਕੋਈ ਅੱਛਾ ਉਹ ਨਹੀਂ ਆ ਇਨਸਾਨ ਨਹੀਂ ਹੈਗਾ ਤੇ ਇਸ ਕਰਕੇ ਮੈਂ ਇਹੋ ਜਿਹੇ ਬੰਦਿਆਂ ਦਾ ਮੂੰਹ ਨਹੀਂ ਲੱਗਣਾ ਜਾਂਦਾ ਜੀ ਆਹ ਜਿਦਾ ਕਿ ਤੁਸੀਂ ਦੇਖ ਸਕਦੇ ਹੋ ਵੀ ਸਭ ਤੋਂ ਪਹਿਲਾਂ ਕਿ ਤੇ ਕੋਡ ਆਫ ਕੰਡਕਕਟਰ ਜਿਹੜਾ ਲੱਗਾ ਹੋਇਆ ਹੈ ਉਹਦੇ ਵਿੱਚ ਕਿਸੇ ਵੀ ਕੋਈ ਵੀ ਪੋਲੀਟਿਕਲ ਪਾਰਟੀ ਹੋਵੇ ਕੋਈ ਵੀ ਹੈਗਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜਿਹੜੇ ਇਲੈਕਟੋਰਲ ਕਮਿਸ਼ਨ ਦੇ ਹਦਾਇਤਾਂ ਉਹਦੀਆਂ ਇਨਮਿਲ ਪਾਲਣ ਕੀਤੀ ਜਾਏਗੀ ਉਹ ਕਰਾਈ ਜਾਏਗੀ ਕਿਸੇ ਨੂੰ ਵੀ ਲਾਅਨ ਆਰਡਰ ਨੂੰ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਸਾਡੇ ਏਰੀਆ ਵਿੱਚ ਜਿੱਥੇ ਵੀ ਹੁਣ ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਕੋਈ ਹੋ ਤਾਂ ਦਾ ਕੋਈ ਨਾ ਮੌਤਦਾ ਤੇ ਇਮੀਡੀਟਲੀ ਇਹ ਰਾਸ਼ ਕਰਕੇ ਤੇ ਜਿਹੜਾ ਦੋਨਾਂ ਪਾਰਟੀਆਂ ਨੂੰ ਭੇਜ ਕੇ ਸਿਚੁਏਸ਼ਨ ਰਿਪਿਊਜ਼ ਕੀਤੀ ਆ ਔਰ ਜਿਹੜਾ ਜੇ ਕੋਈ ਕੰਮ ਚੱਲ ਰਿਹਾ ਜਾ ਕਿਉਂਕਿ ਜਿੱਦਾਂ ਕਿ ਕੋਰ ਕੰਡਕਟਰ ਦੇ ਹਦਾਇਤਾਂ ਦੇ ਵਿੱਚ ਆ ਵੀ ਕੋਈ ਵੀ ਪੋਲੀਟੀਕਲ ਪਾਰਟੀ ਕਿਸੇ ਚੀਜ਼ ਨੂੰ ਵੀ ਓਨ ਨਹੀਂ ਕਰ ਸਕਦੀ ਹੁਣ ਕਿ ਅਸੀਂ ਕੰਮ ਕਰਾ ਰਹੇ ਜਾਂ ਕੋਈ ਵੀ ਕੰਮ ਕਰਾ ਰਿਹਾ ਸੋ ਜੇ ਇਹ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਉਲੰਘਣਾ ਦੇ ਵਿੱਚ ਆਂਦਾ ਹੈ ਤੁਹਾਡੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਸਰ ਮੌਕੇ ਤੇ ਜਿਹੜਾ ਕਾਰਪੋਰੇਟਰ ਦੇ ਨੇਤਾ ਵੱਲੋਂ ਵੀ ਤੇ ਧਮਕੀਆਂ ਦੀ ਜਿਹੜੀ ਗੱਲ ਕੀਤੀ ਗਈ ਹੈ ਕਿ ਮੈਨੂੰ ਮੌਕੇ ਤੇ ਜਿਹੜੀ ਤੁਹਾਨੂੰ ਕਿਹਾ ਉਹਦੇ ਬਾਰੇ ਇਹਦੇ ਬਾਰੇ ਸਾਡਾ ਸਪਸ਼ਟ ਹੈ ਕਿ ਅਸੀਂ ਦੋਹਾਂ ਪਾਰਟੀਆਂ ਨੇ ਕਿਹਾ ਵੀ ਜਿੰਨ ਨੂੰ ਜੇ ਵੀ ਕੋਈ ਗ੍ਰੀਵੈਂਸ ਇਸ ਹੈਗੀ ਆਪਣੇ ਆਪਣੀ ਕੰਪਲੇਂਟ ਦੇ ਸਕਦਾ ਅਸੀਂ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜੋ ਜੋ ਵੀ ਕਾਨੂੰਨੀ ਕਾਰਵਾਈ ਬੰਦੇ ਹੋਏ ਕਰਦੇ ਹਾਂ